ਅ, ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਲੋਕਲ ਫਰੋਤੀ ਦਾ ਜਿਹੜਾ ਗੈਂਗ ਹੈ ਉਸ ਨੂੰ ਬਸਟ ਕਰਨ ਦੇ ਅ, ਸੰਦਰਭ 'ਚ ਕੀਤੀ ਜਾ ਰਹੀ ਹੈ। ਅ, ਇਸ ਪੂਰੇ ਮਾਮਲੇ ਦੇ ਵਿੱਚ ਅ, ਇੱਕ ਸੁਖਦੇਵ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਤਾਰਾਗੜ੍ਹ ਤਲਾੜਾ ਤੋਂ ਨੇ, ਜੋ ਪੇਸ਼ੇ ਵਜੋਂ ਆਰਐਮਪੀ ਡਾਕਟਰ ਨੇ ਤੇ ਇਹ ਪਿੰਡ ਨੰਗਲ ਗੁਰੂ ਵਿਖੇ ਡਾਕਟਰੀ ਦੁਕਾਨ ਕਰਦੇ ਸੀ। ਅ, ਇਹਨਾਂ ਨੂੰ ਕਾਫੀ ਸਮੇਂ ਤੋਂ ਵੱਖ-ਵੱਖ ਨੰਬਰਾਂ ਤੋਂ ਫਰੌਤੀ ਦੀਆਂ ਕਾਲਾਂ ਆ ਰਹੀਆਂ ਸਨ ਤੇ ਪਹਿਲਾਂ ਤਾਂ ਇਹਨਾਂ ਨੇ ਇਗਨੋਰ ਕੀਤੀਆਂ ਤੇ ਉਹ ਕਾਲਾਂ ਨਹੀਂ ਚੁੱਕੀਆਂ ਤੇ ਇਸ ਦੇ ਰਿਜ਼ਲਟ ਵਜੋਂ ਇੱਕ ਵਾਰੀ ਇਹਨਾਂ ਨੂੰ ਜਾਂਦੇ ਜਾਂਦੇ ਰੋਕਿਆ ਗਿਆ ਤੇ ਫਿਰ ਇਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਪਿਸ- ਪਿਸਟਲ ਵਗੈਰਾ ਦਿਖਾ ਕੇ ਇਹਨਾਂ ਨੂੰ ਪੰਜ ਲੱਖ ਰੁਪਏ ਜਿਹੜੇ ਹੈ ਉਹ ਫਰੌਤੀ ਦੇ ਰੂਪ 'ਚ ਦੇਣ ਵਾਸਤੇ ਅ, ਧਮਕੀਆਂ ਮਿਲੀਆਂ। ਅ, ਜਦੋਂ ਇਹਨਾਂ ਨੇ ਇਹ ਗੱਲ ਪੁਲਿਸ ਨੂੰ, ਤਿੰਨ ਤਰੀਕ ਦਾ ਮਾਮਲਾ ਹੈ, ਜਦੋਂ ਇਹਨਾਂ ਨੇ ਪੁਲਿਸ ਨੂੰ ਇਹ ਇਤਲਾਹ ਦਿੱਤੀ ਕਿ ਵੀਹ ਅਗਸਤ ਦੇ ਕਰੀਬ ਤੋਂ ਇਹਨਾਂ ਨੂੰ ਜਿਹੜੀਆਂ ਇਹ ਧਮਕੀਆਂ ਆ ਰਹੀਆਂ ਨੇ, ਤਾਂ ਪੁਲਿਸ ਨੇ ਇਮੀਡੀਏਟਲੀ ਜਿਹੜਾ ਹੈ ਇੱਕ ਟਰੈਪ ਲੇ ਕੀਤਾ ਤੇ ਜੋ ਇਹ ਬੰਦੇ ਨੇ ਇਹਨਾਂ ਨੂੰ ਫੜਿਆ ਹੈ, ਜਿਹਦੇ ਵਿੱਚ ਇਮੀਡੀਏਟਲੀ ਜਿਹੜਾ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਅ, ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੋਂ ਇੱਕ ਤਿੰਨ ਸੌ ਪੰਦਰਾਂ ਬੋਲ ਬੋਰ ਦਾ ਪਿਸਟਲ, ਅ, ਮੋਟਰਸਾਈਕਲ ਤੇ ਐਕਸਯੂਵੀ ਤੇ ਹੋਰ ਜੋ ਹੈ ਇਹਨਾਂ ਦਾ ਸਮਾਨ ਅ, ਜੋ ਐਨਲਿਸਟਡ ਹੈ ਉਹ ਰਿਕਵਰੀ ਕੀਤੀ ਗਈ ਹੈ। ਅ, ਇਸ ਦੇ ਵਿੱਚ ਜੋ ਮੁੱਖ ਜੋ ਕਿੰਗ ਪਿਨ ਹੈ ਉਹ ਅ, ਗੁਰਿੰਦਰ ਸਿੰਘ ਅ, ਜੋ ਹੈ ਗੁਰਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਨੰਗਲ ਗੁਰੂ ਹੈ। ਇਹ ਜਿਹੜਾ ਗੁਰਿੰਦਰ ਸਿੰਘ ਹੈ, ਬੇਸਿਕਲੀ ਇਹ ਡਾਕਟਰ ਸਾਹਿਬ ਜਿੱਥੇ ਇਹਨਾਂ ਨੇ ਦੁਕਾਨ ਕੀਤੀ ਹੋਈ ਸੀ, ਇਹ ਉਹ ਉਹ ਪ੍ਰੈਮਿਸਿਸ ਦੇ ਅ, ਮਾਲਕ ਜੋ ਸੀ ਉਹ ਗੁਰਿੰਦਰ ਸਿੰਘ ਦੇ ਚਾਚਾ ਜੀ ਸਨ। ਤਾਂ ਇੱਥੋਂ ਇਹਨੇ ਆਪਣੀ ਜਿਹੜੀ ਹੈ ਪੂਰੀ ਸਟੋਰੀ, ਆਪਣਾ ਪਲੈਨਿੰਗ ਜਿਹੜੀ ਹੈ ਇੱਥੋਂ ਕੀਤੀ ਹੈ। ਉਸ ਤੋਂ ਬਾਅਦ ਇਹਨੇ ਇਨਵੋਲਵ ਕੀਤਾ ਹੈ ਗੁਰਪ੍ਰੀਤ ਨੂੰ। ਗੁਰਪ੍ਰੀਤ ਨੇ ਦੋ ਬੰਦੇ ਜੋ ਪੈਸੇ ਐਕਸਟੋਰਟ ਕਰਨ ਵਾਸਤੇ ਹੈ ਉਹ ਲਗਾਏ ਸਨ, ਜੋ ਕਿ ਮਨਪ੍ਰੀਤ ਸਿੰਘ ਤੇ ਸਿਮਰਜੀਤ ਸਿੰਘ ਸਿੰਮਾ।
ਇਸੇ ਤਰੀਕੇ ਦੇ ਨਾਲ ਜੋ ਹੈ ਅੱਗੇ ਇਹ ਚੱਲਦੇ ਚੱਲਦੇ ਜੋ ਵੀ ਜੋ ਵੀ ਹੈ ਪੈਸੇ ਦੀ ਡਿਮਾਂਡ ਕੀਤੀ ਗਈ। ਤਿੰਨ ਲੱਖ ਜੋ ਹੈ ਐਕਸਟੋਰਸ਼ਨ ਮਨੀ ਇਹਨਾਂ ਨੂੰ ਅ, ਜੋ ਹੈ ਦੇਣ ਲਈ ਡਾਕਟਰ ਸਾਹਿਬ ਗਏ ਤੇ ਉੱਥੇ ਜੋ ਹੈ ਪੁਲਿਸ ਵੱਲੋਂ ਇਹਨਾਂ ਨੂੰ ਫੜਿਆ ਗਿਆ। ਸੋ ਇਸ ਤਰੀਕੇ ਨਾਲ ਟੋਟਲ ਪੰਜ ਬੰਦੇ ਜੋ ਹੈ ਉਹ ਗ੍ਰਿਫਤਾਰ ਹੋਏ ਨੇ। ਉਹਨਾਂ ਤੋਂ ਦੇਸੀ ਪਿਸਟਲ ਤਿੰਨ ਸੌ ਪੰਦਰਾਂ ਬੋਰ, ਮੋਟਰਸਾਈਕਲ, ਐਕਸਯੂਵੀ ਤੇ ਫਿਰੌਤੀ ਦੀ ਜਿਹੜੀ ਹੈ ਡੇਢ ਲੱਖ ਰੁਪਏ ਉਹ ਰਿਕਵਰ ਹੋ ਚੁੱਕੇ ਹਨ। ਅ, ਦੋ ਜੋ ਦੋਸ਼ੀ ਨੇ, ਅ, ਸਿਮਰਨਜੀਤ ਸਿੰਘ ਉਰਫ ਸਿੰਮਾ ਤੇ ਰਮਨਦੀਪ ਸਿੰਘ ਉਰਫ ਰਮਨਾ ਜਾਂ ਰਮਾ, ਇਹ ਫਰਾਰ ਨੇ। ਪੁਲਿਸ ਦੀਆਂ ਵੱਖੋ ਵੱਖਰੀਆਂ ਟੀਮਾਂ ਲਗਾਈਆਂ ਗਈਆਂ ਨੇ ਤੇ ਜਲਦੀ ਇਹਨਾਂ ਦੀ ਗ੍ਰਿਫਤਾਰੀ ਵੀ ਹੋ ਜਾਏਗੀ। ਇਸ ਦੇ ਵਿੱਚ ਜੋ ਫੋਨ ਹੈ, ਜਿਸ ਫੋਨ ਤੋਂ ਇਹਨਾਂ ਨੂੰ ਫਰੌਤੀ ਦੀਆਂ ਕਾਲਾਂ ਹੁੰਦੀਆਂ ਸਨ, ਉਹ ਸਿਮਰਨ ਅ, ਉਹ ਰਮਨਦੀਪ ਸਿੰਘ ਦੇ ਫੋਨ ਹੈ, ਰਮਨਦੀਪ ਸਿੰਘ ਉਰਫ ਰਮਾ, ਜਿਹਦੇ ਫੋਨ ਨੂੰ ਹੁਣੇ ਰਿਕਵਰ ਵੀ ਕੀਤਾ ਗਿਆ ਹੈ ਤੇ ਅੱਗੇ ਫਰਦਰ ਜੋ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ
ਸਰ, ਜਦੋਂ ਰ- ਆਪਣਾ ਫਿਰੌਤੀ ਦੀ ਰਕਮ ਦੇਣ ਗਈ ਸੀ, ਉਦੋਂ ਪੁਲਿਸ ਨੇ ਤੁਰੰਤ ਉਹਨਾਂ ਨੂੰ ਫੜ ਲਿਆ ਤੇ ਉਸ ਟਾਈਮ ਤਿੰਨ ਲੱਖ ਰੁਪਈਆ ਦੇਣ ਗਈ ਤੇ ਡੇਢ ਲੱਖ ਰਿਕਵਰ ਹੋਇਆ, ਡੇਢ ਲੱਖ।
ਹੈ। ਸਾਹਮਣੇ ਆ ਰਹੀਆਂ ਨੇ ਤੇ ਅਸੀਂ ਜਿਹੜਾ ਜਲਦੀ ਉਹਦੇ ਬਾਰੇ ਦੱਸਾਂਗੇ।
ਸਰ, ਇਹ ਬਾਹਰਲੇ ਨੰਬਰਾਂ ਤੋਂ ਕਾਲ ਕਰਦੇ ਸੀ?
ਇਹਦਾ ਲਿੰਕ ਹੈਗੇ ਵੱਡੇ ਗੈਂਗਸਟਰਾਂ ਦੇ ਨਾਲ ਕੋਈ ਲਿੰਕ ਹੈਗੇ ਉਹਨਾਂ ਦੇ?
ਨਹੀਂ, ਅਜੇ ਤੱਕ ਕੁਝ ਨਹੀਂ ਆਇਆ।
ਸਰ, ਕਾਲ ਜਿਹੜੀ ਕਰਦੇ ਸੀ ਪਹਿਲਾਂ ਅ, ਬਾਹਰਲੇ ਨੰਬਰਾਂ ਤੋਂ ਕਾਲ ਆ ਰਹੀਆਂ ਸੀ ਨਾ, ਉਹ ਪਤਾ ਲੱਗਾ ਕਿੱਥੋਂ ਕਾਲ ਕਰਵਾਉਂਦੇ ਸੀ?
ਜੀ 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 ਜੀ।
ਇਹਦਾ ਮਤਲਬ ਇਹਨਾਂ ਦੇ ਬਾਹਰਲੇ ਵੀ ਲਿੰਕ ਹੋਣਗੇ
ਨਹੀਂ, ਇਹਨਾਂ ਦੇ ਕੋਲ ਜੋ ਨੰਬਰ ਹੁੰਦੇ ਆ, ਉਹ WhatsApp ਬਾਹਰਲੇ ਨੰਬਰਾਂ ਤੋਂ ਚੱਲਦੇ ਨੇ।
ਜਾਂ ਐਪ ਵਾਲੇ ਹੋਣਗੇ ਨੰਬਰ।
ਜੀ ਜੀ।
ਸਰ, ਇਹ ਜਿਹੜਾ ਹਥਿਆਰ ਜਿਹੜਾ ਵਰਤਿਆ ਗਿਆ ਆਪਣਾ, ਇਹ ਮਤਲਬ ਇਸ ਕੰਮ ਲਈ ਵਰਤਣਾ ਸੀ ਜਾਂ ਪਹਿਲਾਂ ਵੀ ਛੋਟੇ ਮੋਟੇ ਕਾਂਡ ਇਦਾਂ ਕੀਤੇ ਗਏ?
ਨਹੀਂ, ਇਹ ਸਾਰੀ ਤਫਤੀਸ਼ ਕਰ ਰਹੇ ਹਾਂ ਕਿ ਪਹਿਲਾਂ ਵੀ ਇਹਨਾਂ ਵੱਲੋਂ ਇਸ ਤਰੀਕੇ ਨਾਲ ਕੋਈ, ਕਿਉਂਕਿ ਅਜੇ ਸਾਡੇ ਸਾਹਮਣੇ ਕੋਈ ਇਦਾਂ ਦਾ ਫਰੌਤੀ ਦਾ ਮਾਮਲਾ ਜਾਂ ਇਦਾਂ ਦਾ ਕੋਈ ਮਾਮਲਾ ਨਹੀਂ ਆਇਆ, ਪਰ ਅਸੀਂ ਇਹ ਪੂਰੀ ਜਿਹੜੀ ਹੈ ਤਫਤੀਸ਼ ਕਰ ਰਹੇ ਹਾਂ ਕਿ ਇਹ ਜੋ ਪਿਸਟਲ ਹੈ ਹੋਰ, ਕਿਉਂਕਿ ਅਜੇ ਸਾਡੇ ਕੋਲ ਸਿਮਰ ਅ, ਜਿਹੜਾ ਹੈ ਸਿਮਰਜੀਤ ਸਿੰਮਾ ਤੇ ਰਮਨਦੀਪ ਸਿੰਘ ਰਮਾ, ਇਹ ਅਜੇ ਫਰਾਰ ਨੇ। ਉਹਨਾਂ ਦੀ ਜਦੋਂ ਅਰੈਸਟ ਹੁੰਦੀ ਹੈ ਤਾਂ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤੇ ਇਹ ਗੱਲ ਸਾ- ਸਾਰੀ ਦੀ ਸਾਰੀ ਕਲੀਅਰ ਹੋ ਜਾਏਗੀ।
ਸਰ, ਬੀਤੇ ਦਿਨ ਵੀ ਜਿਹੜਾ ਇੱਕ ਕਤਲ ਹੋਇਆ, ਉਹਦੇ ਵਿੱਚ ਵੀ ਇਹਨਾਂ ਦੀ ਇਨਵੋਲਵਮੈਂਟ ਹੈਗੀ ਸੀ?
ਨਹੀਂ, ਅਜੇ ਤੱਕ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਤੇ ਸਰ
ਸਰ, ਉਹਦੇ 'ਚ ਕਾਰਵਾਈ ਕਿੱਥੋਂ ਤੱਕ ਪਹੁੰਚੀ ਪੁਲਿਸ?
ਉਹਦੇ ਵਿੱਚ ਕਾਫੀ ਹੱਦ ਤੱਕ ਅਸੀਂ ਐਡਵਾਂਸ ਸਟੇਜ ਤੇ ਪਹੁੰਚ ਗਏ ਹਾਂ। ਉਹਦੇ ਵਿੱਚ ਜੋ ਬੰਦੇ ਜਿਨ੍ਹਾਂ ਨੇ ਰੇਕੀ ਕੀਤੀ ਹੈ, ਮੋਟਰਸਾਈਕਲ ਤੇ ਆਏ ਨੇ, ਉਹਨਾਂ ਬਾਰੇ ਕਈ ਜ- ਜੋ ਹੈਗੇ ਆ ਸਸਪੈਕਟਸ, ਅਸੀਂ ਲਿਸਟ ਬਣਾਈ ਆ, ਉਹਨਾਂ ਤੇ ਅਸੀਂ ਕਾਰਵਾਈ ਕਰ ਰਹੇ ਹਾਂ। ਰੇਡਸ ਵਗੈਰਾ ਸਾਡੀਆਂ ਜਾਰੀ ਹੈ।
ਸਰ, ਅਰੈਸਟ ਪਈ ਕਿਸੇ ਦੀ?
ਸਰ ਇੱਕ ਨਾ ਜਿਹੜੀ ਆ ਜਿਹੜੀ ਕਿਡਨੈਪਿੰਗ ਹੋਣੀ ਸੀ,
ਅਰੈਸਟ ਪਈ ਸਰ ਕਿਸੇ ਦੀ?
ਜੀ, ਉਹਦੇ ਵਿੱਚ ਦੋ ਦੀ ਅਰੈਸਟ ਪਹਿਲਾਂ ਹੀ ਪੀ- ਹੋ ਚੁੱਕੀ ਹੈ ਜੀ।
ਸਰ, ਕਹਿੰਦੇ ਉੱਥੇ ਸੁਣਨ ਚ ਆਇਆ ਕਿ ਵਿਦੇਸ਼ ਤੋਂ ਫਿਰੌਤੀ ਦੀ ਰਕਮ ਮਿਲੀ ਸੀ ਇੱਥੇ।
ਇਹ ਇਹ ਮਾਮਲਾ ਸਾਰਾ ਅਸੀਂ ਤਫਤੀਸ਼ ਬੜਾ ਮਾਈਨਿਊਟਲੀ ਕਰ ਰਹੇ ਹਾਂ ਤੇ ਜਿਹੜਾ ਵਿਦੇਸ਼ ਦਾ ਐਂਗਲ ਹੈ ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਫੰਡਿੰਗ ਹੋਈ ਹੈ ਤੇ ਜੋ ਇਹਨਾਂ ਦਾ ਪਹਿਲਾ ਰਿਲੇਸ਼ਨ ਸੀਗਾ ਲੜਕਾ ਲੜਕੀ ਦਾ ਤੇ ਸੁਸਾਈਡ ਵਾਲਾ, ਉਹ ਸਾਰੇ ਐਂਗਲ ਜੋ ਹੈ ਬੜੇ ਬਰੀਕੀ ਨਾਲ ਚੈੱਕ ਕੀਤੇ ਜਾ ਰਹੇ ਆ।
ਹਾਂਜੀ। ਨਹੀਂ ਸਰ, ਜਿਹੜਾ ਇੱਕ ਦੋਧੀ ਦਾ ਕਤਲ ਹੋਇਆ ਸੀ, ਉਹਦੇ 'ਚ ਵੀ ਕਹਿੰਦੇ ਫੰਡਿੰਗ ਵਿਦੇਸ਼ ਤੋਂ ਹੋਈ ਸੀ।
ਨਹੀਂ, ਉਹਦੇ ਵਿੱਚ ਜਿਹੜੀ ਇਹ ਗੱਲ ਤੁਸੀਂ ਕਹਿ ਰਹੇ ਹੋ ਇਸ ਤਰੀਕੇ ਨਾਲ ਹੈ ਕਿ ਉਹਨਾਂ ਦਾ ਬੇਟਾ ਜੋ ਹੈ ਜ- ਜੋ ਬਾਹਰ ਹੈ, ਉਹਨੇ ਫੰਡ ਫੰਡ ਕਰਕੇ ਫੰਡਿੰਗ ਕਰਕੇ ਬੰਦੇ ਹਾਇਰ ਕੀਤੇ ਆ ਤੇ ਕਤਲ ਹੋਇਆ। ਉਸ ਜਿਹੜਾ ਐਂਗਲ ਹੈ, ਅਸੀਂ ਉਸ ਦੀ ਚੈੱਕ ਵੈਰੀਫਿਕੇਸ਼ਨ ਕਰ ਰਹੇ ਹਾਂ, ਇਨਵੈਸਟੀਗੇਸ਼ਨ।
ਇਸ ਕੇਸ ਦੇ ਉੱਤੇ ਸਰ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ, ਜਿਹੜੀਆਂ ਨਵੀਆਂ ਧਾਰਾ ਬੀਐਨਐਸ ਦੀਆਂ ਲਾਈਆਂ ਨਾ ਜੀ, ਇਸ ਬਾਰੇ ਥੋੜਾ ਦੱਸ ਦਿਓ ਕਿਹੜੀ ਅਹ, ਜਿਹੜੀ ਤਿੰਨ ਸੌ ਅੱਠ ਹੈ ਜਿਹੜੀ ਅੰਡਰ ਪੰਜ, ਕਿਉਂਕਿ ਟੋਟਲੀ ਚੇਂਜ ਹੋ ਗਿਆ। ਤਿੰਨ ਸੌ ਪੈਂਹਠ ਅੱਗੇ ਲੱਗਦੀ ਹੁੰਦੀ ਸੀ ਜਦ ਜਿਹੜੀ ਇਸ ਦੇ ਵਿੱਚ ਜਿਹੜੀ ਫਿਰੌਤੀ ਦੀ ਕਿਹੜੀ ਸੈਕਸ਼ਨ ਸੀ ਹੁਣ ਨਵੀਆਂ ਕਿਹੜੀਆਂ ਜੀ ਦੱਸ ਦਿਓ।
ਕਿਹਦੇ ਵਾਸਤੇ? ਦੱਸ ਦਿਓ ਜੀ, ਦੱਸ ਦਿਓ।
ਇਹਦੇ ਵਿੱਚ ਇਹ ਆ, ਜਿਹੜੀ ਤਿੰਨ ਸੌ ਅੱਠ ਪੰਜ ਹੈਗੀ ਆ, ਕਿਸੇ ਵਿਅਕਤੀ ਨੂੰ ਮੌਤ ਦਾ ਡਰ ਪਾ ਕੇ ਉਹ ਤੋਂ ਫਰੋਤੀ ਲੈਣੀ।
ਨਵੀਆਂ ਧਾਰਾ ਜਿਹੜੇ ਜਾਰੀ।
ਜੀ।
ਇਹਦੇ ਵਿੱਚ ਆ ਜਾਂਦਾ। ਤਿੰਨ ਸੌ ਇਕਵੰਜਾ ਹੈਗੀ ਹੁੰਦੀ ਆ ਅਪਰਾਧਿਕ ਭੈਭੀਤ ਅਗਲੇ ਨੂੰ ਕਰਨੀ, ਤੇ ਬਾਹਠ ਦੇ ਵਿੱਚ ਇਹ ਹੈਗਾ ਉਮਰ ਕੈਦ ਜਾਂ ਕਿਸੇ ਹੋਰ ਕੈਦ ਨਾਲ ਸਜ਼ਾਯੋਗ ਅਪਰਾਧ ਦੀ ਕੋਸ਼ਿਸ਼ ਕਰਨੀ, ਤੇ ਪੱਚੀ ਚੰਜਾ ਉਨਾਹਠ ਤਾਂ ਜੋ ਉਹਦਾ ਆਰਮਜ਼ ਐਕਟ ਦਾ ਹੈਗਾ ਜੀ।
ਜੋ ਆਮ
ਇਸ ਦੇ ਵਿੱਚ ਨਵੇਂ ਬੀਐਨਐਸ ਦੇ ਵਿੱਚ ਜੇ ਤੁਸੀਂ ਦੇਖੋਗੇ, ਇੱਕ ਧਾਰਾ ਇੱਕ ਸੌ ਗਿਆਰਾਂ ਵੀ ਹੈ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਲੱਗਦੀ ਹੈ।
ਗਿਆਰਾਂ ਜੀ।
ਇੱਕ ਸੌ ਗਿਆਰਾਂ। ਤੇ ਅ- ਤੇ ਅਸੀਂ ਹਰੇਕ ਦੇ ਵਿੱਚ ਇਸ ਤਰੀਕੇ ਦੀ ਇਸ ਤਰੀਕੇ ਦੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਜਿਹਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈ ਉਹ ਹੈਪਨ ਹੋਇਆ ਹੈ, ਅਸੀਂ ਉਹਦੇ ਵਿੱਚ ਇਹ, ਕਿਉਂਕਿ ਇਹ ਸਟ੍ਰਿਕਟ ਧਾਰਾ ਹੈ, ਬੀਐਨਐਸ ਦੀ ਨਵੀਂ ਧਾਰਾ ਹੈ, ਜੋ ਕਿ ਅ, ਅਪਰਾਧ ਨੂੰ ਰੋਕਣ ਲਈ ਬੜੀ ਕਾਰਗਰ ਸਾਬਤ ਹੋਵੇਗੀ। ਜੇ ਕਿਤੇ ਸਾਨੂੰ ਲੱਗਦਾ ਹੋਇਆ ਕਿ ਇਸ ਤਰੀਕੇ ਦੀ ਧਾਰਾ ਦੀ ਇਹਦੇ 'ਚ ਬਣਦੀ ਹੈ, ਅਸੀਂ ਉਹ ਵੀ ਲਾਵਾਂਗੇ।
ਮਿਸਯੂਜ਼ ਨਹੀਂ ਸਰ ਇਹਦਾ ਹੋ ਸਕਦਾ ਕਿ ਮਿਸਯੂਜ਼ ਜਿਵੇਂ ਆਮ ਤੌਰ ਦੇ ਉੱਤੇ ਅਹ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ ਲੱਗ ਜਾਂਦੀ ਹੁੰਦੀ ਸੀ,
ਨਹੀਂ, ਇਹ ਤਾਂ ਚਲੋ ਹੁਣ ਪਹਿਲਾਂ ਵੀ ਮਿਸਯੂਜ਼ ਤਾਂ ਕਈ ਹੋ ਰਿਹਾ, ਤਾਂ ਦੋਨੋਂ ਪਾਸੇ ਹੈ, ਬਟ ਸਾਡਾ ਸਾਡਾ ਇਹ ਜ਼ੋਰ ਹੈ ਕਿ ਅਸੀਂ ਪ੍ਰੋਫੈਸ਼ਨਲ ਪੁਲਿਸਿੰਗ ਕਰੀਏ।
ਜਿਹੜਾ ਇਹਨਾਂ ਨੂੰ ਕੰਮ ਪਾਇਆ।
ਹਾਂਜੀ ਹਾਂਜੀ ਤੇ।
ਸਰ, ਇੱਕ ਹੋਰ ਤੁਹਾਡੇ।